ਲਓ ਜੀ, ਆ ਹੋ ਗਿਆ ਲੌਂਗ ਦੀ ਗੰਢਾਂ। ਤੇ ਤੁਹਾਨੂੰ ਪਤਾ ਇਸ ਲੌਂਗ ਦੀ ਸਮੈਲ ਵੈਸੇ ਬਹੁਤ ਹੁੰਦੀ ਜਦੋਂ ਆਪਾਂ ਚਾਹ 'ਚ ਪਾਉਂਦੇ ਜਾਂ ਰੱਖਦੇ ਕਿਤੇ ਵੀ, ਲੌਂਗ ਹੋਏ, ਜਵੈਣ ਹੋਈ, ਇਹਨਾਂ ਦੀ ਸਮੈਲ ਬਹੁਤ ਜ਼ਿਆਦਾ ਤੇ ਫਾਇਦੇਮੰਦ ਬਹੁਤ ਆਪਣੇ ਵਾਸਤੇ ਚੀਜ਼ਾਂ ਇਹ। ਤਾਂ ਅੱਜ ਪਾ ਲਈਆਂ ਮੈਂ ਤੀਲਾਂ ਡੱਬੀ ਦੀਆਂ, ਜਿਹੜੀ ਮਾਸ ਵਿੱਚ ਚੜੀ ਹੁੰਦੀ ਨਾ। ਤੇ ਲਓ ਜੀ, ਆਪਾਂ ਰੱਖਦੇ ਇਹਨੂੰ ਡੱਬੀ ਦੇ ਵਿੱਚ, ਜਾਣੀ ਆਟੇ ਵਿੱਚ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ, ਤੇ ਆਟਾ ਬਿਲਕੁਲ ਨਹੀਂ ਖਰਾਬ ਹੁੰਦਾ ਹੈਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖਦੇ ਸਾਰੇ ਮੇਰੇ ਭੈਣ ਭਰਾ ਨੂੰ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ, ਸਾਡੇ ਚੈਨਲ ਨੂੰ ਪਸੰਦ ਕੀਤਾ ਔਰ ਸਬਸਕ੍ਰਾਈਬ ਕੀਤਾ ਹੈ ਨਾ, ਤੇ ਆਲ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਸਾਡੀਆਂ ਤੁਹਾਡੇ ਤੱਕ ਪਹੁੰਚ ਸਕਣ, ਉਹਨਾਂ ਦਾ ਨੋਟੀਫਿਕੇਸ਼ਨ ਆ ਸਕੇ। ਤੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਨਾਲੇ ਹਾਈਪ ਦਾ ਵੀ ਜ਼ਰੂਰ ਆਪਸ਼ਨ ਨੱਪਿਆ ਕਰੋ ਹਨਾ, ਤੇ ਹਾਈਪ ਵੀ ਕਰਿਆ ਕਰੋ ਤੇ ਕਮੈਂਟ, ਲਾਈਕ, ਸ਼ੇਅਰ। ਦੇਖੋ ਜੀ, ਆ ਤਰੀਕ ਹੋ ਗਈ ਆ ਤਿੰਨ ਅਕਤੂਬਰ ਤੇ ਸ਼ਾਮ ਦਾ ਹੋ ਗਿਆ ਟਾਈਮ, ਤੇ ਮੇਰਾ ਖਿਆਲ ਪੰਜ ਵਜੇ ਦਾ ਹੋ ਗਿਆ ਟਾਈਮ। ਤਾਂ ਅੱਜ ਮੈਂ ਇਸ ਦਾ ਕੋਈ ਬਲੌਗ ਸ਼ੂਟ ਕੀਤਾ ਹੈਗਾ ਤੇ ਬਸ ਇਦਾਂ ਹੀ। ਤੇ ਕਈ ਵਾਰੀ ਮਨ ਕਰਦਾ ਤੇ ਕਈ ਵਾਰੀ ਜਿੱਦਾਂ ਕਹ ਲਓ ਵੀ ਢੀਠ ਜਿਹੇ ਹੋ ਜੀਦਾ ਆ, ਤੇ ਕਈ ਵਾਰੀ ਆਪਾਂ ਇੰਨਾ ਤਿਆਰ ਹੋਈਏ ਤੇ ਕਈ ਵਾਰੀ ਆਪਾਂ ਸਿਰ ਵੀ ਨਹੀਂ ਪਾਈਦਾ ਹਨਾ, ਤੇ ਬਸ ਇਦਾਂ ਹੀ ਬਲੌਗ ਬਣਾ ਲਈਦੇ ਆ ਨਾ। ਚਲੋ ਖੈਰ, ਕੰਮ ਹੀ ਜ਼ਿੰਦਗੀ ਦੇ ਇੰਨੇ ਰੁਝੇਵੇਂ ਇੰਨੇ ਆ, ਕੀ ਕਰੀਏ ਹਨਾ, ਜ਼ਿੰਦਗੀ ਮੁੱਕ ਜਾਂਦੀ ਪਰ ਕੰਮ ਨਹੀਂ ਮੁੱਕਦੇ ਹੈਗੇ। ਤੇ ਦੁੱਧ ਮੈਂ ਹੁਣ ਰੱਖ ਲਿਆ ਗਰਮ, ਦੁੱਧ ਗਰਮ ਕਰਕੇ ਤੇ ਫਿਰ ਦੇਖਦੇ ਹੋਰ ਕੰਮ ਕਰ। ਤੇ ਭੈਣਾਂ ਦੇ ਬਹੁਤ ਸਾਰੇ ਸਾਰੇ ਸੋਹਣੇ ਕਮੈਂਟ ਯਾਨੀ ਹੁੰਦੇ ਆ ਸਾਰੇ ਵੀਡੀਓ ਮੈਂ ਪੜ੍ਹਦੀ ਸੀ, ਹੁਣ ਨਾਲ ਰਿਪਲਾਈ ਵੀ ਕਰਦੀ ਹੁੰਦੀ ਆ। ਦੇਖੋ ਜੀ, ਮੈਂ ਹਰੇਕ ਕਮੈਂਟ ਦਾ ਰਿਪਲਾਈ ਕਰਦੀ ਹੁੰਦੀ ਆ, ਚਾਹੇ ਸ਼ਾਰਟ ਦਾ ਹੋਵੇ ਚਾਹੇ ਉਹ ਲੌਂਗ ਦਾ ਹੋਵੇ ਨਾ। ਤੁਸੀਂ ਇੰਨੇ ਪਿਆਰ ਨਾਲ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨਾ, ਤੇ ਮੇਰਾ ਫਰਜ਼ ਆ ਵੀ ਉਹਨਾਂ ਨੂੰ ਰਿਪਲਾਈ ਕਰਾਂ, ਲਾਈਕ ਕਰਾਂ ਨਾ ਹਨਾ। ਸੋ ਇਹ ਗੱਲ ਆ, ਤੇ ਬਹੁਤ ਵਧੀਆ ਹਨਾ ਕਮੈਂਟ ਕਰਦੀਆਂ ਭੈਣਾਂ ਤੇ ਸੋਹਣਾ ਲੱਗਦਾ ਹਨਾ ਪੜ੍ਹ ਕੇ, ਤੇ ਹਾਸੇ ਵੀ ਬੜੇ ਆਉਂਦੇ ਕਮੈਂਟ ਪੜ੍ਹ ਕੇ ਨਾ। ਤੇ ਹੁਣ ਦੁੱਧ ਗਰਮ ਕਰਕੇ, ਤੇ ਦੁੱਧ ਇਦਾਂ ਵੀ ਨਿਗਾਹ ਥੋੜੀ ਪਰੇ ਹੋ ਜਵੇ ਤਾਂ ਡੁੱਲ ਜਾਂਦਾ, ਸਾਰੇ ਸਾਰੀ ਕੀਤੀ ਕਰਾਈ ਮਿਹਨਤ ਖਰਾਬ ਹੋ ਜਾਂਦੀ ਆ। ਤੇ ਉਧਰ ਟੂਟੀ ਸਰਕਾਰੀ ਦਾ ਪਾਣੀ ਵੀ ਆਇਆ, ਉਹ ਵੀ ਹਜੇ ਮੈਂ ਭਰਨਾ। ਤਾਂ ਅਸੀਂ ਇਹੀ ਪਾਣੀ ਪੀਦਾ, ਪਾਣੀ ਬਹੁਤ ਸ਼ੁੱਧ ਔਰ ਡੂੰਘੇ ਬੋਰ ਹੁੰਦੇ ਆ ਇਹ, ਤੇ ਸਾਨੂੰ ਤਾਂ ਇਹੀ ਪਾਣੀ ਵਧੀਆ ਲੱਗਦਾ ਨਾ। ਤੇ ਦੇਖੋ ਜੀ, ਹੁੰਮ ਬਹੁਤ ਹੈ, ਗਰਮੀ ਬਹੁਤ ਹੈ, ਹਵਾ ਵੀ ਨਹੀਂ ਚੱਲਣ ਡਈ ਤੇ ਗਰਮੀ ਵੀ ਜ਼ਿਆਦਾ ਨਾ, ਤੇ ਹੁੰਮ ਜਿਹਾ ਜਾਣੀ ਬਹੁਤ ਹੈ ਝੋਨੇ ਪੱਕਣ ਕਰਕੇ। ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ, ਬਸ ਥੋੜਾ ਚਿਰ ਹੀ ਆ ਤੇ ਫਿਰ ਕਟਾਈ ਸ਼ੁਰੂ ਹੋ ਜਾਣੀ ਆ। ਤੇ ਵਾਹਿਗੁਰੂ ਮਿਹਰ ਕਰੇ ਹਨਾ।
ਹਾਂਜੀ ਜੀਤਾ ਜੀ, ਜੀਤਾ ਕਰਤਾਰਪੁਰੀ ਹੈ। ਕਿੱਦਾਂ ਮੁੰਡਿਆ? ਆ ਜਾ। ਹੈਂ? ਚਲ ਗਿਆ। ਹੋਰ ਕਿੱਦਾਂ ਫਿਰ?
ਵਧੀਆ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੋਂ ਆਏ ਹੋ ਦੱਸੋ?
ਅਸੀਂ ਕਰਤਾਰਪੁਰੋਂ।
ਕਰਤਾਰਪੁਰੋਂ। ਇਹ ਜੀਤਾ ਮੁੰਡਾ ਸਾਡਾ ਭਾਣਜਾ, ਤੇ ਇੱਕ ਪਹਿਲਾਂ ਇੱਥੇ ਕ- ਰਹਿੰਦੇ ਹੁੰਦੇ ਸੀਗੇ ਤੇ ਹੁਣ ਰਹਿੰਦੇ ਕਰਤਾਰਪੁਰ। ਕਰਤਾਰਪੁਰ ਸਪੈਸ਼ਲ ਨਾ ਗਰਲਾਲ ਤੇ ਜੋਤ ਹੁਣਾਂ ਨੂੰ ਮਿਲਣ ਆਉਂਦਾ, ਉਹਨਾਂ ਦਾ ਫਰੈਂਡ ਰਿਹਾ ਹੈ ਨਾ, ਤੇ ਨਾਲੇ ਆਪਣੇ ਰਿਸ਼ਤੇਦਾਰੀ ਵੀ ਇਹਦੇ ਨਾਲ ਹੈਗੀ ਹੈ ਨਾ, ਤੇ ਸਾਡੇ ਬਲੌਗ ਵੀ ਦੇਖਦਾ ਜਾਣੀ ਕਿ ਨਾ। ਤੇ ਚਲੋ ਵਧੀਆ ਗੱਲ ਆ ਜੀ, ਅੱਜ ਕੱਲ੍ਹ ਜੇ ਆਪਾਂ ਬੁਲਾਵਾਂ ਕਿਸੇ ਨੂੰ ਕੋਈ ਬੋਲੂ, ਨਹੀਂ ਤੇ ਨਹੀਂ ਨਾ। ਦੇਖੋ ਐਵੇਂ ਤਾਂ ਨਾ ਇੱਕ ਬਹੁਤ ਹੀ ਕੰਮ ਦੀ ਵੀਡੀਓ ਸ਼ੇਅਰ ਕਰੂੰਗੀ ਹੈ ਨਾ, ਤੇ ਬਹੁਤ ਦਿਨ ਹੋ ਗਏ ਆ, ਤੇ ਬਸ ਇਦਾਂ ਹੀ ਨਾ। ਤੇ ਦੁੱਧ ਉਬਾਲ ਲਈਏ। ਲਓ ਜੀ, ਦੁੱਧ ਉਬਾਲ ਲਿਆ ਮੈਂ, ਤੇ ਜੇ ਨਹੀਂ ਪਰੇ ਹੋਵੇ ਫਿਰ ਉਬਲ ਜਾਂਦਾ ਹੈ। ਇੱਧਰ ਆਟੇ ਦਾ ਅੱਜ ਮੈਂ ਕੰਮ ਕੰਪਲੀਟ ਕਰਨਾ। ਆਟਾ ਮੇਰਾ ਪਿਆ ਆ ਬੋਰੇ ਵਿੱਚ, ਤੇ ਜਦੋਂ ਆਟਾ ਗਰਮ ਹੁੰਦਾ ਕਹਿੰਦੇ ਨਹੀਂ ਡਰਮੀ 'ਚ ਪਾਉਣਾ ਚਾਹੀਦਾ, ਤੇ ਫਿਰ ਮੁਸ਼ਕਿਲ ਹੋ ਜਾਂਦਾ। ਤੇ ਮੈਂ ਡਰਮੀ ਪਹਿਲਾਂ ਧੋ ਕੇ ਰੱਖੀ ਸੀਗੀ, ਤੇ ਫਿਰ ਸਾਫ਼ ਸਫਾਈ ਹੋਵੇ ਤਾਂ ਵਧੀਆ ਰਹਿੰਦਾ ਨਾ। ਤੇ ਅੱਜ ਤੁਹਾਨੂੰ ਤਰੀਕਾ ਦੱਸਦੇ ਹਾਂ ਇੱਕ ਕਣਕ ਦੇ ਆਟੇ ਨੂੰ ਸੁਸਰੀ ਤੇ ਸੁੰਡੀ ਤੋਂ ਬਚਾਉਣ ਦਾ ਤਰੀਕਾ ਆਸਾਨ ਹੈ ਨਾ। ਤੇ ਥੋੜ੍ਹਾ ਜਿਹਾ ਮੈਂ ਅੱਧਾ ਕੁ ਪਾ ਲਿਆ ਡਰਮੀ 'ਚ, ਤੇ ਅੱਧਾ ਫਿਰ ਪਾਵਾਂਗੇ। ਤੇ ਇਹਦੇ ਵਿੱਚ ਰੱਖਣਾ ਕੀ ਆ ਤੁਹਾਨੂੰ ਦੱਸਦੀ ਹਾਂ। ਦੇਖੋ ਜੀ, ਰੋਟੀ ਵਾਸਤੇ ਕਿੱਦਾਂ ਦੇਸ ਪਰਦੇਸ ਹੋਣਾ ਪੈਂਦਾ ਹੈ ਨਾ, ਤੇ ਰੋਟੀ ਵਾਸਤੇ ਦੁਨੀਆ ਭੱਜੀ ਫਿਰਦੀ ਹੈ, ਪਰ ਨਹੀਂ, ਹੁਣ ਰੋਟੀ ਤੋਂ ਵੱਧ ਕੇ ਪੈਸਾ ਵੀ ਜ਼ਰੂਰੀ ਆ, ਸਾਰਾ ਕੁਛ ਜ਼ਰੂਰੀ ਆ। ਪਹਿਲਾਂ ਹੁੰਦਾ ਸੀ ਰੋਟੀ ਦਾ, ਸਾਨੂੰ ਰੋਟੀ ਇਕੱਲੀ ਮਿਲਣੀ ਚਾਹੀਦੀ ਹੈ ਨਾ, ਤੇ ਪਰ ਜ਼ਿੰਦਗੀ ਸਾਰਾ ਕੁਛ ਜ਼ਰੂਰੀ ਹੈ ਨਾ, ਲੋੜਾਂ ਹੁੰਦੀਆਂ ਜ਼ਿੰਦਗੀ ਦੀਆਂ। ਤੇ ਦੇਖੋ ਜੀ, ਆਟਾ ਜਦੋਂ ਜ਼ਿਆਦਾ ਜ਼ਿਆਦਾ ਪਿਹਾ ਲੈਂਦੇ ਨਾ, ਤੇ ਆਟੇ ਨੂੰ ਸੁਸਰੀ ਸੁੰਡੀ ਲੱਗ ਜਾਂਦੀ ਨਾ, ਤੇ ਇਹ ਗੱਲ ਆ। ਤੇ ਤੁਹਾਨੂੰ ਤਰੀਕਾ ਦੱਸਦੇ ਹਾਂ। ਤੇ ਆਹ ਦੇਖੋ ਜੀ, ਲੌਂਗ ਮੈਂ ਲੈ ਲਏ ਆ, ਕੋਟਨ ਦਾ ਕੱਪੜਾ ਲੈ ਲਿਆ, ਜਾਣੀ ਚੁੰਨੀ ਸੀ ਪਤਲੀ ਜਿਹੀ। ਤੇ ਇੱਧਰ ਲੈ ਲਈਆਂ ਤੀਲਾਂ, ਡੱਬੀਆਂ ਤੀਲਾਂ, ਆਪਣੇ ਤੇ ਦੁਆਬੇ ਵਾਲੇ ਕਹਿੰਦੇ ਤੀਲਾਂ, ਤੇ ਹੋਰ ਕਿਸੇ ਆਪਾਂ ਆਪਣੇ ਚਲੋ ਏਰੀਏ ਦੇ ਬੋਲੀਏ ਕਿ ਸੀਖਾਂ ਵੀ ਬੋਲਦੇ ਆ ਇਹਨੂੰ ਵੀ, ਕਹਿੰਦੇ ਸੀਖਾਂ ਹੈ ਨਾ ਇਹ, ਤੇ ਆਪਾਂ ਬੋਲਦੇ ਹਾਂ ਡੱਬੀ ਦੀਆਂ ਤੀਲਾਂ। ਆਪਾਂ ਆਪਣੇ ਏਰੀਏ ਦੀ ਬੋਲੀ ਦਾ ਚਲੋ ਫਰਕ ਪੈ ਜਾਂਦਾ ਨਾ। ਤੇ ਇਹ ਹੁਣ ਮੈਂ ਲੈ ਲਿਆ ਸਮਾਨ ਇੰਨਾ, ਤੇ ਇਹਨਾਂ ਦੇ ਗੰਢਾਂ ਬੰਨ੍ਹ ਕੇ ਆਪਾਂ ਨਾ ਆਟੇ ਵਿੱਚ ਰੱਖਣੀ ਆ, ਤਾਂ ਆਟੇ ਨੂੰ ਕਦੀ ਵੀ ਸੁਸਰੀ ਸੁੰਡੀ ਕੁਛ ਨਹੀਂ ਲੱਗਦਾ ਹੈਗਾ। ਆਟਾ ਇੱਕਦਮ ਵਧੀਆ ਰਹਿੰਦਾ, ਜਿੱਦਾਂ ਆਪਾਂ ਡਰਮੀ 'ਚ ਪਾਉਂਦੇ ਹਾਂ ਤਾਂ ਉੱਦਾਂ ਦਾ ਹੀ ਰਹਿੰਦਾ ਆ। ਤੇ ਸੁਸਰੀ ਸੁੰਡੀ ਲੱਗਦੀ ਹੈ ਨਾ ਆਟੇ ਨੂੰ, ਤੇ ਫਿਰ ਆਪਾਂ ਨੂੰ ਖਾਣ ਨੂੰ ਮਨ ਵੀ ਨਹੀਂ ਕਰਦਾ ਹੈਗਾ, ਤੇ ਨਾ ਉਹ ਫਿਰ ਤਾਕਤ ਨਹੀਂ ਰਹਿੰਦੀ ਹੈਗੀ, ਤੇ ਉਹ ਨਹੀਂ ਗੱਲ ਬਣਦੀ ਹੈਗੀ। ਤੇ ਤੁਹਾਨੂੰ ਤਰੀਕਾ ਦੱਸਦੀ, ਤੁਹਾਨੂੰ ਸ਼ੇਅਰ ਕਰਦੀ ਹਾਂ। ਤੇ ਚਲੋ ਮੈਂ ਨਾਲੇ ਮੈਂ ਡਰਮੀ 'ਚ ਆਟਾ ਪਾ ਲਿਆ, ਨਾਲ ਤਰੀਕਾ ਤਾਂ ਨਾਲ ਸ਼ੇਅਰ ਕਰਦੀ ਹਾਂ ਨਾ। ਤੇ ਚਲੋ ਜੀ, ਇਹਨਾਂ ਦਾ ਗੱਠਾ ਬੰਨ੍ਹ ਲਵਾਂ ਤੇ ਫਿਰ ਆਪਾਂ ਇਹਨੂੰ ਡਰਮੀ 'ਚ ਰੱਖਦੇ ਹਾਂ। ਤੇ ਸੌਖਾ ਤੇ ਆਸਾਨ ਤਰੀਕਾ ਮੇਰੇ ਭੈਣਾਂ ਜ਼ਰੂਰ ਤੁਸੀਂ ਟ੍ਰਿਕ ਵਰਤ ਕੇ ਦੇਖੋ। ਚਲੋ ਖੈਰ ਜਿਹਨਾਂ ਨੂੰ ਪਤਾ ਹੋਵੇ ਤਾਂ ਚਲੋ ਠੀਕ ਹੈ, ਜਿਹਨਾਂ ਨੂੰ ਨਹੀਂ ਪਤਾ ਹੈਗੀ ਮੇਰੀਆਂ ਭੈਣਾਂ ਨੂੰ ਨਾ, ਚਲੋ ਉਹਨਾਂ ਨੂੰ ਪਤਾ ਲੱਗ ਜੂਗਾ ਨਾ ਇਸ ਬਲੌਗ ਦੇ ਜ਼ਰੀਏ। ਤਾਂ ਮੈਂ ਤੁਹਾਨੂੰ ਕੋਈ ਨਾ ਕੋਈ ਨਵੀਆਂ ਰੈਸਪੀ ਜਾਂ ਵੀਡੀਓ ਜਾਂ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਚਲੋ ਜੀ, ਇਹਦਾ ਗੰਢਾ ਬੰਨ੍ਹ ਲਵਾਂ ਮੈਂ ਹੁਣ। ਲਓ ਜੀ, ਆਹ ਹੋ ਗਿਆ ਲੌਂਗ ਦੀ ਗੰਢਾ। ਤੇ ਤੁਹਾਨੂੰ ਪਤਾ ਇਸ ਲੌਂਗ ਦੀ ਸਮੈਲ ਵੈਸੇ ਬਹੁਤ ਹੁੰਦੀ ਜਦੋਂ ਆਪਾਂ ਚਾਹ 'ਚ ਪਾਉਂਦੇ ਜਾਂ ਰੱਖਦੇ ਕਿਤੇ ਵੀ, ਲੌਂਗ ਹੋਏ, ਜਵੈਣ ਹੋਈ, ਇਹਨਾਂ ਦੀ ਸਮੈਲ ਬਹੁਤ ਜ਼ਿਆਦਾ ਤੇ ਫਾਇਦੇਮੰਦ ਬਹੁਤ ਆਪਣੇ ਵਾਸਤੇ ਚੀਜ਼ਾਂ ਇਹ। ਤਾਂ ਅੱਜ ਪਾ ਲਈਆਂ ਮੈਂ ਤੀਲਾਂ ਡੱਬੀ ਦੀਆਂ, ਜਿਹੜੀ ਮਾਸ ਜਿਹੜੀ ਹੁੰਦੀ ਨਾ। ਤੇ ਲਓ ਜੀ, ਆਪਾਂ ਰੱਖਦੇ ਇਹਨੂੰ ਡੱਬੀ ਦੇ ਵਿੱਚ, ਜਾਣੀ ਆਟੇ ਵਿੱਚ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ, ਤੇ ਆਟਾ ਬਿਲਕੁਲ ਨਹੀਂ ਖਰਾਬ ਹੁੰਦਾ ਹੈਗਾ। ਤੇ ਫਿਰ ਆਏ ਹਾਏ, ਕੌਲੀ ਮੇਰੀ ਡਿੱਗੀ ਜਾਣ ਡਈ ਆ। ਤੇ ਆ ਦੇਖੋ ਜੀ, ਹੁਣ ਮੈਂ ਸਾਰੇ ਆਟਾ ਨਾ ਇੱਦਾਂ ਪਾ ਲੈਣਾ ਆ ਤੇ ਬੋਰੇ 'ਚ ਆਟਾ ਕੱਢ ਲੈਣਾ, ਡਰਮੀ 'ਚ ਪਾ ਲੈਣਾ ਆ ਜਿੰਨਾ ਇਹ 'ਚ ਆ ਗਿਆ। ਤੇ ਬਾਕੀ ਮੇਰੇ ਤੋਂ ਬਾਲਟੀ ਹੈਗੀ, ਉਹਦੇ ਵਿੱਚ ਪਾਵਾਂਗੇ। ਡਰਮੀ ਹੈਗੀ ਹੈ ਮੇਰੀ ਛੋਟੀ ਸੁੱਖ ਨਾਲ, ਤੇ ਡਰਮੀ ਵੀ ਦੇਖਾਂਗੇ, ਲਿਆਵਾਂਗੇ ਵੱਡੀ। ਤੇ ਲਿਆ ਸੋਚੀਦਾ ਤਾਂ ਬਹੁਤ ਕੁਛ ਆ ਵੀ ਲਿਆਵਾਂਗੇ, ਆ ਲਿਆਵਾਂਗੇ ਨਾ। ਚਲੋ ਖੈਰ, ਜਦੋਂ ਆਉਣਾ ਉਦੋਂ ਆਉਣਾ। ਤੇ ਲਓ ਜੀ, ਅੱਜ ਆਟੇ ਦਾ ਕੰਮ ਕੰਪਲੀਟ ਹੋ ਗਿਆ। ਤੇ ਇੱਦਾਂ ਤੁਸੀਂ ਮੇਰੀਆਂ ਭੈਣਾਂ ਜ਼ਰੂਰ ਟ੍ਰਿਕ ਵਰਤ ਕੇ ਦੇਖਿਓ, ਇਹ ਬਹੁਤ ਫਾਇਦੇ ਵਾਲੀ ਆ ਇਹ। ਤੇ ਆਟਾ ਵੈਸੇ ਡਰਮੀਆਂ 'ਚ ਸੂਤ ਰਹਿੰਦਾ ਆ ਤੇ ਬੋਰਿਆਂ 'ਚ ਫੇਰ ਔਖਾ ਹੋ ਜਾਂਦਾ, ਚੂਹੀ ਲੱਗ ਜਾਂਦੀ ਆ ਤੇ ਨਹੀਂ ਸਹੀ ਹੈਗਾ, ਤੇ ਡਰਮੀਆਂ 'ਚ ਓਕੇ ਆ। ਤੇ ਲਓ ਜੀ, ਮੇਰਾ ਆਟਾ ਅੱਜ ਸਾਂਭਿਆ ਗਿਆ। ਤੇ ਜਦੋਂ ਵੀ ਆਟਾ ਚੱਕੀ ਤੋਂ ਆਵੇ ਨਾ ਗਰਮ ਗਰਮ, ਉਦੋਂ ਨਹੀਂ ਪਾਉਣੀ ਹੁੰਦੀ ਆ, ਤੇ ਦੂਏ ਦਿਨ ਪਾ ਲੈਣਾ ਉਹਨੂੰ। ਆਟਾ ਥੋੜ੍ਹਾ ਠੰਡਾ ਹੋ ਜਾਂਦਾ ਆ ਤੇ ਇਹ ਬਹੁਤ ਫਰਕ ਹੋ ਜਾਂਦਾ ਹੈ।
ਪਾਣੀ ਬਾਲਟੀ ਨਾ ਭਰੇ।
ਲਓ ਜੀ, ਚਲੋ ਜੀ, ਵਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਲਾਈਕ, ਸ਼ੇਅਰ, comment ਜ਼ਰੂਰ ਕਰਕੇ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ।